ਇਹ ਬਾਈ ਦੀ ਬਹੁਤ ਮਿਹਨਤ ਆ। ਇਹਨੇ ਬਹੁਤ ਬੱਚੇ ਗਰਾਊਂਡ ਆਉਣ ਲਾ ਲਏ ਤੇ ਬਹੁਤ ਸਾਰੇ ਮਾਪਿਆਂ ਵੱਲੋਂ ਵੀ ਇਹ ਆ ਵੀ ਜਿਹੜੇ ਸਾਡੇ ਬੱਚੇ ਮੋਬਾਈਲ ਹੀ ਵੇਂਹਦੇ ਸੀਗੇ, ਵੀ ਹੁਣ ਇੱਥੇ ਆਉਂਦੇ ਆ, ਖੇਡਦੇ ਆ, ਐਕਸਰਸਾਈਜ਼ਾਂ ਕਰਦੇ ਆ, ਕਬੱਡੀ ਖੇਡਦੇ ਆ ਤੇ ਘਰੇ ਥੱਕ ਕੇ ਸੌਂ ਜਾਂਦੇ ਆ ਵੀ ਮੋਬਾਈਲ ਤੋਂ ਵੀ ਉਹਨਾਂ ਦਾ ਖਹਿੜਾ ਛੁੱਟਿਆ।
ਜੀ। ਜੀ।
30 ਤੋਂ 40 ਬੱਚੇ ਹੁੰਦੇ ਆ ਤੇ 35 ਤੇ 30, 35 ਬੱਚੇ ਰੈਗੂਲਰ ਆਉਂਦੇ ਹੀ ਹੁੰਦੇ ਆ ਜੀ।
ਜੀ।
ਕਿਤੇ ਨਾ ਕਿਤੇ ਚੱਲ ਐਂ ਹੋ ਜਾਂਦਾ ਵੀ ਦੋ ਚਾਰ ਬੱਚੇ ਨਹੀਂ ਆਏ। ਜਿਵੇਂ ਅੱਜ ਵੀ ਹੁਣ ਤੁਹਾਡੇ ਸਾਹਮਣੇ ਮੇਰੇ ਹਿਸਾਬ ਨਾਲ 15-20 ਬੱਚੇ ਤਾਂ ਬੈਠੇ ਆ ਤੇ ਹੋਰ ਵੀ ਹੌਲੀ ਹੌਲੀ ਆ ਹੀ ਰਹੇ ਆ ਜੀ।
ਜੀ। ਕਿੰਨੇ?
ਬਹੁਤ ਵਧੀਆ ਕੰਮ ਕਰਦੇ ਆ ਬਾਈ।
ਜੀ।
ਬਹੁਤ ਮਿਹਨਤ ਲਵਾਉਂਦਾ, ਆਪ ਵੀ ਨਾਲ ਨਾਲ ਲਾਉਂਦਾ ਬਾਈ, ਆਪ ਵੀ ਕਬੱਡੀ ਦਾ ਖਿਡਾਰੀ ਆ।
ਜੀ।
ਤੇ ਜਵਾਕਾਂ ਨੂੰ ਬਹੁਤ ਪਿਆਰ ਨਾਲ ਤੇ ਨਿਮਰਤਾ ਨਾਲ ਮਿਹਨਤ ਲਵਾਉਂਦਾ। ਕਿਸੇ ਨੂੰ ਕੋਈ ਝਿੜਕ ਨਹੀਂ ਦਿੰਦਾ ਵੀ ਤੁਸੀਂ ਐਂ ਕਰੋ। ਵਧੀਆ ਪਿਆਰ ਨਾਲ ਮਿਹਨਤ ਲਵਾਉਂਦਾ, ਜਵਾਕ ਵੀ ਬਹੁਤ ਮੋਹ ਕਰਦੇ ਆ ਬਾਈ ਦਾ।
ਜੀ।
ਅਸੀਂ ਤਾਂ ਗਰਾਊਂਡ ਨੂੰ ਲੈ ਕੇ ਬਹੁਤ ਵਾਰੀ ਜਾ ਆਏ ਹਾਂ, ਦਫ਼ਤਰਾਂ 'ਚ ਧੱਕੇ ਖਾਈ ਜਾਂਦੇ ਹਾਂ, ਇਹਦੀ ਨਹੀਂ ਹਜੇ ਤੱਕ ਕੋਈ ਐਂ ਸੁਣਵਾਈ ਹੋ ਰਹੀ ਜੀ ਸਾਡੀ।
ਕਾਹਦੀ ਤਿਆਰੀ ਕਰਦੇ ਹੋ ਤੁਸੀਂ?
ਅਸੀਂ ਜੀ ਕਬੱਡੀ ਦੀ ਜਾਂ ਫਿਰ ਰਨਿੰਗ ਦੀ।
ਤੁਸੀਂ?
ਜੀ, ਅਸੀਂ ਕਬੱਡੀ ਦੀ, ਰਨਿੰਗ ਦੀ ਜੀ।
ਕਿੰਨਾ ਟਾਈਮ ਹੋ ਗਿਆ ਤਿਆਰੀ ਕਰਦਿਆਂ ਨੂੰ?
3 ਮਹੀਨੇ ਢਾਈ।
3-2.5 ਮਹੀਨੇ ਹੋ ਗਏ। ਕੋਈ ਜਿਹੜੇ ਤੁਹਾਡੇ ਕੋਚ ਸਾਹਿਬ ਆ, ਇਹਨਾਂ ਨੇ ਤੁਹਾਡੇ ਤੋਂ ਕੋਈ ਪੈਸਾ ਲਿਆ ਹੁਣ ਤੱਕ?
ਨਹੀਂ ਜੀ।
ਬਿਲਕੁਲ ਫ੍ਰੀ ਤਿਆਰੀ ਕਰਾਉਂਦੇ ਆ?
ਹਾਂਜੀ।
ਕਿੰਨੇ ਵਜੇ ਆਉਂਦੇ ਹੋ ਸ਼ਾਮ ਨੂੰ?
ਸ਼ਾਮ ਨੂੰ ਅਸੀਂ 5:30 ਵਜੇ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਛੇਵੀਂ 'ਚ।
ਕਈ ਵਾਰੀ ਹੁਣ ਮੁੰਡੇ ਸਾਡੇ ਪਿੰਡ ਦੇ ਨੌਜਵਾਨ ਕ੍ਰਿਕਟ ਖੇਡਦੇ ਆ, ਉੱਧਰੋਂ ਬੱਚੇ ਐਕਸਰਸਾਈਜ਼ ਲਾ ਰਹੇ ਹੁੰਦੇ ਆ ਵੀ ਬਾਲ ਬੂਲਾਂ ਵੱਜ ਜਾਂਦੀਆਂ, ਤਾਂ ਵੀ ਹਾਂ ਤਕਲੀਫਾਂ ਦਾ ਸਾਹਮਣਾ ਤਾਂ ਕਰਨਾ ਪੈਂਦਾ।
ਜੀ।
ਇਹ ਸਕੂਲ 'ਚ ਵੀ ਇਹਨਾਂ ਦੀ ਗੇਮ ਦੇ ਵਿੱਚ ਇੰਪਰੂਵਮੈਂਟ ਹੋਈ ਹੈ।
ਜੀ।
ਕੁਝ ਪਿੰਡ 'ਚ ਗਾਹਨਾ ਸਿੰਘ ਵਾਲੇ 'ਚ ਪੜ੍ਹਦੇ ਆ ਤੇ ਕੁਝ ਬਾਹਮਣ ਵਾਲੇ ਪੜ੍ਹਦੇ ਆ।
ਜੀ।
ਪਿਛਲੇ ਦਿਨਾਂ 'ਚ ਇਹਨਾਂ ਦੀਆਂ ਦੋ ਟੀਮਾਂ ਬਾਹਰ ਖੇਡਣ ਗਈਆਂ। ਇੱਕ ਤਾਂ ਡੋਕ ਇਹ ਪਿੰਡ ਦੀ ਟੀਮ ਬਣਾ ਕੇ 35 ਜਾਂ 40 ਕਿਲੋ ਭਾਰ 'ਚ ਖੇਡਣ ਗਏ ਆ।
ਜੀ।
ਉੱਥੇ ਪਹਿਲਾ ਮੈਚ ਜਿੱਤੇ, ਦੂਜਾ ਮੈਚ ਹਾਰ ਗਏ। ਚਲੋ ਉਹਨਾਂ ਨਾਲ ਮੋਹ ਪੈ ਗਿਆ ਗਰਾਊਂਡ ਨਾਲ।
ਜੀ।
ਦੂਜਾ ਇਹ ਸਕੂਲ ਵੱਲੋਂ ਬੱਚੇ, ਲੜਕੀਆਂ, ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਇਹ ਕਿ ਲੜਕੀਆਂ ਖੇਡਣ ਗਈਆਂ ਤੇ ਉਹ ਲੜਕੀਆਂ ਜ਼ੋਨ ਜਿੱਤ ਗਈਆਂ।
ਤੋ ਇਸ ਟਾਈਮ ਅਸੀਂ ਪਿੰਡ ਚੱਕ ਗਾਂਧਾ ਸਿੰਘ ਵਾਲਾ ਦੇ ਵਿੱਚ ਮੌਜੂਦ ਹਾਂ, ਜੋ ਕਿ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਇੱਕ ਪਿੰਡ ਆ। ਤਾਂ ਪੰਜਾਬ ਸਰਕਾਰ ਦੇ ਵੱਲੋਂ ਪਿੰਡਾਂ ਦੇ ਵਿੱਚ ਖੇਡ ਗਰਾਊਂਡਾਂ ਦੇ ਲਗਾਤਾਰ ਉਪਰਾਲੇ ਆ ਜਿਹੜੇ ਉਹ ਕੀਤੇ ਜਾ ਰਹੇ ਆ ਤੇ ਪ੍ਰਚਾਰ ਵੀ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਕੀਤਾ ਜਾ ਰਿਹਾ ਕਿ ਅਸੀਂ ਪਿੰਡਾਂ ਦੇ ਵਿੱਚ ਖੇਡ ਗਰਾਊਂਡ ਆ ਜਿਹੜੇ ਉਹ ਪੂਰੀ ਵੱਡੀ ਤਰੀਕੇ ਦੇ ਨਾਲ ਸਥਾਪਿਤ ਕਰ ਰਹੇ ਹਾਂ ਤੇ ਉਹਦੇ ਵਿੱਚ ਪੂਰਾ ਪ੍ਰਬੰਧ ਕਰ ਰਹੇ ਹਾਂ। ਪਰ ਇਸ ਟਾਈਮ ਇੱਕ ਤਸਵੀਰ ਚੱਕ ਗਾਂਧਾ ਸਿੰਘ ਵਾਲੇ ਪਿੰਡ ਦੀ ਹੈ, ਜਿੱਥੇ ਪਿੰਡ ਦੇ ਬੱਚਿਆਂ ਨੂੰ ਪਿੰਡ ਦਾ ਹੀ ਇੱਕ ਨੌਜਵਾਨ ਆ ਜਿਹੜਾ ਆਪਣੇ ਪੱਧਰ ਤੇ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਸਵਾਰਥ ਤੋਂ ਤਿਆਰੀ ਕਰਾਉਂਦਾ। ਤਾਂ ਗੱਲਬਾਤ ਕਰਾਂਗੇ ਉਸ ਨੌਜਵਾਨ ਦੇ ਨਾਲ, ਸਾਡੇ ਨਾਲ ਉਹ ਬਾਈ ਮੌਜੂਦ ਆ। ਸਭ ਤੋਂ ਪਹਿਲਾਂ ਬਾਈ ਦੇ ਨਾਲ ਗੱਲਬਾਤ ਕਰਦੇ। ਬਾਈ, ਸਤਿ ਸ਼੍ਰੀ ਅਕਾਲ।
ਬਸ ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਹੈ ਜੀ ਤੁਹਾਡਾ?
ਜਗਦੀਸ਼ ਸਿੰਘ ਜੀ।
ਅੱਛਾ ਬਾਈ ਜਗਦੀਸ਼, ਕਿਸ ਕਿਸ ਤਰ੍ਹਾਂ ਦੀ ਤਿਆਰੀ ਕਰਾਉਂਦੇ ਹੋ ਬੱਚਿਆਂ ਨੂੰ ਗਰਾਊਂਡ ਦੇ ਵਿੱਚ?
ਲੋਕਲ ਪੱਧਰ 'ਤੇ ਹੈ ਜੀ।
ਜੀ।
ਜਿਵੇਂ ਕਿ ਕੋਈ ਵੀ ਗੇਮਾਂ ਕਬੱਡੀ ਨੂੰ ਲੈ ਕੇ, ਰਨਿੰਗ, ਇਸ ਤਰ੍ਹਾਂ ਦੀਆਂ ਤਿਆਰੀਆਂ ਹੁੰਦੀਆਂ ਜੀ। ਬੱਚੇ 30 ਤੋਂ 40 ਬੱਚੇ ਹੁੰਦੇ ਆ ਅਤੇ 35 ਦੇ 30-35 ਬੱਚੇ ਰੈਗੂਲਰ ਆਉਂਦੇ ਹੀ ਹੁੰਦੇ ਆ ਜੀ।
ਜੀ। ਜੀ।
ਕਿਤੇ ਨਾ ਕਿਤੇ ਚੱਲ ਐਂ ਹੋ ਜਾਂਦਾ ਵੀ ਦੋ ਚਾਰ ਬੱਚੇ ਨਹੀਂ ਆਏ। ਜਿਵੇਂ ਅੱਜ ਵੀ ਹੁਣ ਤੁਹਾਡੇ ਸਾਹਮਣੇ ਮੇਰੇ ਹਿਸਾਬ ਨਾਲ 15-20 ਬੱਚੇ ਤਾਂ ਬੈਠੇ ਆ ਅਤੇ ਹੋਰ ਵੀ ਹੌਲੀ ਹੌਲੀ ਆ ਹੀ ਰਹੇ ਆ ਜੀ।
ਜੀ। ਕਿੰਨੇ ਟਾਈਮ ਤੋਂ ਤਿਆਰੀ ਕਰਾ ਰਹੇ ਹੋ?
ਇਹਨਾਂ ਨੂੰ 3 ਮਹੀਨੇ ਦੇ ਲਗਾਤਾਰ ਹੋ ਗਿਆ ਜੀ, ਤਕਰੀਬਨ ਵੀ 3 ਮਹੀਨੇ, 2.5-3 ਮਹੀਨੇ ਹੋ ਗਏ ਜੀ, ਚੱਲੀ ਜਾਂਦੀ ਨੂੰ ਤਿਆਰੀ।
ਜੀ।
ਹਾਂਜੀ।
ਕੀ ਲੱਗਦਾ ਵੀ ਜਿਸ ਤਰ੍ਹਾਂ ਸਰਕਾਰ ਨੇ ਪ੍ਰਚਾਰ ਕੀਤਾ ਵੀ ਪਿੰਡਾਂ ਦੇ ਵਿੱਚ ਬਹੁਤ ਚੰਗੇ ਗਰਾਊਂਡ ਆ, ਬਹੁਤ ਵਧੀਆ ਪ੍ਰਬੰਧ ਆ, ਪਰ ਤੁਸੀਂ ਆਪਦੇ ਪੱਧਰ ਤੇ ਤਿਆਰੀ ਕਰਾ ਰਹੇ ਹੋ, ਹੁਣ ਤੱਕ ਕੋਈ ਜ਼ਿਲ੍ਹੇ ਪੱਧਰ ਦਾ ਕੋਈ ਅਧਿਕਾਰੀ ਜਿਨ੍ਹਾਂ ਨੇ ਪਹੁੰਚ ਕਰਕੇ ਕਿਹਾ ਹੋਵੇ ਵੀ ਅਸੀਂ ਤੁਹਾਡੀ ਕੋਈ ਮਦਦ ਕਰਦੇ ਹਾਂ?
ਨਹੀਂ ਜੀ, ਹਜੇ ਤੱਕ ਤਾਂ ਕੋਈ ਨਹੀਂ ਪਹੁੰਚਿਆ ਜੀ ਸਾਡੇ ਤੱਕ। ਅਸੀਂ ਤਾਂ ਗਰਾਊਂਡ ਨੂੰ ਲੈ ਕੇ ਬਹੁਤ ਵਾਰੀ ਜਾ ਆਏ ਹਾਂ, ਦਫ਼ਤਰਾਂ 'ਚ ਧੱਕੇ ਖਾਈ ਜਾਂਦੇ ਹਾਂ, ਇਹਦੀ ਨਹੀਂ ਹਜੇ ਤੱਕ ਕੋਈ ਐਂ ਸੁਣਵਾਈ ਹੋ ਰਹੀ ਜੀ ਸਾਡੀ।
ਜੀ।
ਆਹ ਤੁਸੀਂ ਦੇਖ ਹੀ ਰਹੇ ਆ ਬਾਕੀ ਹਾਲ, ਕੰਧਾਂ ਢਹੀਆਂ ਹੋਈਆਂ ਵੀ ਗਰਾਊਂਡ ਕੰਧ ਕਢਾਉਣ ਦੇ ਮਸਲੇ ਨੂੰ ਲੈ ਕੇ ਸਾਨੂੰ ਤਕਰੀਬਨ ਹੋ ਗਏ ਨੇ ਬਈ ਆਪਾਂ ਨੂੰ 3-4 ਸਾਲ ਕੇ ਜ਼ਿਆਦਾ ਹੋ ਗਏ ਆ, ਜ਼ਿਆਦਾ ਟਾਈਮ ਹੋ ਗਿਆ ਵੀ ਅਸੀਂ ਲਗਾਤਾਰ ਲੱਗੇ ਹੋਏ ਆ ਵੀ ਗਰਾਊਂਡ ਦੀ ਸਾਫ਼ ਸਫਾਈ ਹੋ ਜੇ, ਵੀ ਵੱਡਾ ਹੋ ਜੇ ਗਰਾਊਂਡ। ਵੀ ਕਈ ਵਾਰੀ ਹੁਣ ਮੁੰਡੇ ਸਾਡੇ ਪਿੰਡ ਦੇ ਨੌਜਵਾਨ ਕ੍ਰਿਕਟ ਖੇਡਦੇ ਆ, ਉੱਧਰੋਂ ਬੱਚੇ ਐਕਸਰਸਾਈਜ਼ ਲਾ ਰਹੇ ਹੁੰਦੇ ਆ ਵੀ ਬਾਲ ਬੂਲਾਂ ਵੱਜ ਜਾਂਦੀਆਂ ਤਾਂ ਵੀ ਹਾਂ ਤਕਲੀਫਾਂ ਦਾ ਸਾਹਮਣਾ ਤਾਂ ਕਰਨਾ ਪੈਂਦਾ।
ਜੀ।
ਉਹ ਫਿਰ ਉੱਧਰ ਤੁਸੀਂ ਹਾਲ ਦੇਖ ਰਹੇ ਹੋ, ਉੱਧਰ ਕੋਈ ਹਾਲ ਨਹੀਂ ਗਾ ਮਿਹਨਤ ਲਾਉਣ ਦਾ।
ਜੀ।
ਇਸ ਕਰਕੇ ਵੀ ਚਲੋ ਲੱਗੇ ਪਏ ਆ ਜੀ, ਜੋ ਵੀ ਹੁੰਦਾ ਜੀ।
ਅੱਛਾ ਬਾਈ, ਮੈਨੂੰ ਇਹ ਦੱਸਿਓ ਵੀ ਪਿੰਡ ਦੇ ਵਿੱਚ ਪ੍ਰੋਪਰ ਗਰਾਊਂਡ ਵੀ ਨਹੀਂ ਹੈਗਾ ਤੁਹਾਡੇ ਵੀ ਜਿੱਥੇ ਤੁਸੀਂ ਤਿਆਰੀ ਕਰਾ ਰਹੇ ਹੋ?
ਗਰਾਊਂਡ ਹੈਗਾ ਤਾਂ ਜੀ, ਪਰ ਸਾਫ਼ ਸਫਾਈ ਹੈ ਨਹੀਂ ਗੀ ਜੀ। ਹੁਣ ਵੀ 2 ਕਿੱਲਿਆਂ ਦਾ ਗਰਾਊਂਡ ਆ, ਕਿੱਲਾ ਛਡਵਾਇਆ ਅਸੀਂ।
ਜੀ।
ਉਹ ਅਸੀਂ ਵਿੱਚ ਰਲਾਉਣ ਦੇ ਬਾਬਤ ਵੀ ਬਹੁਤ ਤੁਹਾਨੂੰ ਜਿਵੇਂ ਪਹਿਲਾਂ ਮੈਂ ਦੱਸ ਚੁੱਕਿਆ ਵੀ ਬਹੁਤ ਵਾਰੀ ਅਸੀਂ ਗਏ ਹੋਏ ਆ, ਪਰ ਵੀ ਕੋਈ ਸੁਣਵਾਈ ਜੀ ਨਹੀਂ ਹੋ ਰਹੀ। ਵੀ ਕੰਧ ਢਹੀ ਵੀ ਹੈ, ਕੰਧ ਹੀ ਅਸੀਂ ਕਹਿ ਰਹੇ ਹਾਂ ਵੀ ਮਗਰ ਹੋ ਜੇ, ਚੱਲ ਵੀ ਬਾਕੀ ਸਾਫ਼ ਸਫਾਈ ਤਾਂ ਅਸੀਂ ਆਪਦੇ ਪੱਧਰ 'ਤੇ ਕਰ ਲਾਂਗੇ, ਉਹ ਵੀ ਨਹੀਂ ਕਰਕੇ ਦੇ ਰਹੇ ਜੀ।
ਜੀ। ਪਿੰਡ ਦੀ ਪੰਚਾਇਤ ਸਹਿਯੋਗ ਕਰਦੀ ਹੈ ਤੁਹਾਡੇ ਨਾਲ?
ਪਿੰਡ ਦੀ ਪੰਚਾਇਤ ਬਹੁਤ ਸਹਿਯੋਗ ਕਰਦੀ ਜੀ। ਪਿੰਡ ਦੀ ਪੰਚਾਇਤ ਦਾ ਤਾਂ ਸਾਨੂੰ ਰੱਬ ਜਿੰਨਾ ਮਾਣ ਆ ਜੀ।
ਜੀ।
ਪਰ ਵੀ ਜਿਹੜੀਆਂ ਸਰਕਾਰਾਂ ਹੁਣ ਗਾਲ ਨਿਕਲ ਚੱਲੀ ਸੀ ਵੀ ਉਹ ਨਹੀਂ ਸਾਥ ਦੇ ਰਹੀਆਂ। ਕੁਝ ਪਿੰਡ ਦੇ ਹੁੰਦੇ ਆ ਉਹ ਵੀ ਨਹੀਂ ਗੇ, ਵਿੱਚੋਂ ਇੱਕ ਦੋ ਘਰ ਜੇ ਹੁੰਦੇ ਆ ਵੀ ਛਲਾਰੂ ਜੇ ਆਪਾਂ ਕਹਿ ਸਕਦੇ ਜਿਨ੍ਹਾਂ ਨੂੰ, ਵੀ ਉਹ ਨਹੀਂ ਸਹਿਮਤ ਹੈਗੇ ਗੇ।
ਜੀ।
ਬਾਕੀ ਤਾਂ ਸਾਰੇ ਤਕਰੀਬਨ ਸਾਰਾ ਪਿੰਡ ਹੀ ਸਾਡਾ ਸਹਿਯੋਗ ਕਰਦਾ। ਹਾਂਜੀ।
ਮਤਲਬ ਕੁਛ ਕੁਛ ਬੰਦੇ ਨਹੀਂ ਚਾਹੁੰਦੇ ਵੀ ਪਿੰਡ ਦੇ ਵਿੱਚ ਚੰਗੇ ਖਿਡਾਰੀ ਪੈਦਾ ਹੋਣ, ਚੰਗਾ ਗਰਾਊਂਡ ਹੋਵੇ।
ਹਾਂਜੀ ਹਾਂਜੀ।
ਜੀ।
ਵੀ ਗਰਾਊਂਡ ਨਹੀਂ ਆ ਵੀ ਖਿਡਾਰੀ ਤਾਂ ਚੱਲ ਵੀ ਆਪਣੇ ਐਸੀ ਪਰਿਵਾਰਾਂ ਦੇ ਬੱਚੇ ਆਉਂਦੇ ਆ, ਕੋਈ ਹੋਰ ਜ਼ਿਆਦੇ ਹਾਂਜੀ ਆਉਂਦੇ ਨੇਗੇ।
ਸੋ ਆਪਾਂ ਬੱਚਿਆਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਬੱਚੇ ਵੀ ਸਾਡੇ ਨਾਲ। ਕਾਹਦੀ ਤਿਆਰੀ ਕਰਦੇ ਹੋ ਤੁਸੀਂ?
ਅਸੀਂ ਜੀ ਕਬੱਡੀ ਦੀ ਜਾਂ ਫਿਰ ਰਨਿੰਗ ਦੀ।
ਤੁਸੀਂ?
ਜੀ ਅਸੀਂ ਕਬੱਡੀ ਦੀ ਰਨਿੰਗ ਦੀ ਜੀ।
ਕਿੰਨਾ ਟਾਈਮ ਹੋ ਗਿਆ ਤਿਆਰੀ ਕਰਦਿਆਂ ਨੂੰ?
3 ਮਹੀਨੇ ਢਾਈ।
3-2.5 ਮਹੀਨੇ ਹੋ ਗਏ। ਕੋਈ ਜਿਹੜੇ ਤੁਹਾਡੇ ਕੋਚ ਸਾਹਿਬ ਆ, ਇਹਨਾਂ ਨੇ ਤੁਹਾਡੇ ਤੋਂ ਕੋਈ ਪੈਸਾ ਲਿਆ ਹੁਣ ਤੱਕ?
ਨਹੀਂ ਜੀ।
ਬਿਲਕੁਲ ਫ੍ਰੀ ਤਿਆਰੀ ਕਰਾਉਂਦੇ ਆ?
ਹਾਂਜੀ।
ਕਿੰਨੇ ਵਜੇ ਆਉਂਦੇ ਹੋ ਸ਼ਾਮ ਨੂੰ?
ਸ਼ਾਮ ਨੂੰ ਅਸੀਂ 5:30 ਵਜੇ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਛੇਵੀਂ 'ਚ।
ਛੇਵੀਂ ਦੇ ਵਿੱਚ। ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਛੇਵੀਂ 'ਚ।
ਕਾਹਦੀ ਤਿਆਰੀ ਕਰਦੇ ਹੋ ਤੁਸੀਂ?
ਜੀ, ਕਬੱਡੀ ਤੇ ਰਨਿੰਗ।
ਕਬੱਡੀ ਤੇ ਰਨਿੰਗ। ਤੁਸੀਂ?
ਕਬੱਡੀ ਤੇ ਰਨਿੰਗ।
ਤੁਸੀਂ ਬੱਚੇ ਕਾਹਦੀ ਤਿਆਰੀ?
ਕਬੱਡੀ ਦੀ।
ਕਬੱਡੀ ਦੀ। ਤੁਸੀਂ?
ਕਬੱਡੀ ਦੀ।
ਤੁਸੀਂ?
ਕਬੱਡੀ।
ਅੱਛਾ, ਤੁਹਾਡੇ ਵਿੱਚੋਂ ਇਹਨਾਂ ਨੂੰ ਇਹ ਵੀ ਸੁਣਨ ਚ ਆਇਆ ਕਿ ਕਬੱਡੀ ਦੀ ਤਿਆਰੀ ਕਰਦੇ ਕੁਝ ਬੱਚੇ ਜ਼ੋਨ ਜਿੱਤੇ ਆ। ਤੁਹਾਡੇ ਚੋਂ ਜਿੱਤੇ ਕੋਈ ਜ਼ੋਨ?
ਹਾਂਜੀ।
ਤੁਸੀਂ ਜਿੱਤੇ ਹੋ ਜ਼ੋਨ?
ਹਾਂਜੀ।
ਕਿਹੜੇ ਸਕੂਲ ਦੇ ਵਿੱਚੋਂ?
ਵੜਿੰਗ।
ਵੜਿੰਗ ਸਕੂਲ ਦੇ ਵਿੱਚੋਂ। ਤੇ ਤੁਹਾਡਾ ਆਪਣਾ ਪਿੰਡ ਦਾ ਸਕੂਲ ਹੀ ਹੈ ਜਿੱਥੋਂ ਤੁਸੀਂ ਪੜ੍ਹਦੇ ਹੋ?
ਹਾਂਜੀ।
ਤੁਸੀਂ ਵੀ ਨਾਲ ਹੀ ਸੀ?
ਹਾਂਜੀ।
ਤੁਸੀਂ ਵੀ?
ਹਾਂਜੀ।
ਤਾਂ ਦੇਖ ਸਕਦੇ ਹੋ ਕਿ ਇੱਕ ਨੌਜਵਾਨ ਜਿਹੜਾ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਸਵਾਰਥ ਤੋਂ ਪਿੰਡ ਦੇ ਬੱਚਿਆਂ ਨੂੰ ਤਿਆਰੀ ਕਰਾਉਂਦਾ, ਕਿਉਂਕਿ ਪਿੰਡ ਦੇ ਨਾਲ ਮੋਹ ਆ ਉਸ ਨੌਜਵਾਨ ਦਾ। ਉਹ ਚਾਹੁੰਦਾ ਕਿ ਮੇਰੇ ਪਿੰਡ ਦੇ ਨੌਜਵਾਨ, ਮੇਰੇ ਪਿੰਡ ਦੇ ਬੱਚੇ ਆ, ਚੰਗੇ ਖਿਡਾਰੀ ਬਣਨ, ਚੰਗੇ ਖਿਡਾਰੀ ਬਣਨ ਤੋਂ ਬਾਅਦ ਮੇਰੇ ਪਿੰਡ ਦਾ ਨਾਂ ਰੌਸ਼ਨ ਹੋਵੇ, ਸਾਡੇ ਪੰਜਾਬ ਦਾ ਨਾਂ ਰੌਸ਼ਨ ਹੋਵੇ। ਤਾਂ ਆਪਾਂ ਕੁਝ ਨੌਜਵਾਨ ਜਿਹੜੇ ਗਰਾਊਂਡ ਦੇ ਵਿੱਚ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ ਹੋਣੀ ਮੌਜੂਦ ਆ। ਬਾਈ ਜੀ, ਕਿਵੇਂ ਦੇਖਦੇ ਹੋ ਬਾਈ ਜੀ ਹੋਣਾਂ ਦੀ ਜੋ ਸੇਵਾ ਪਿੰਡ ਦੇ ਵਿੱਚ ਕਰਦੇ ਆ, ਬੱਚਿਆਂ ਨੂੰ ਫ੍ਰੀ ਤਿਆਰੀ ਕਰਾਉਂਦੇ ਆ?
ਬਹੁਤ ਵਧੀਆ ਕੰਮ ਕਰਦੇ ਆ ਬਾਈ।
ਜੀ।
ਬਹੁਤ ਮਿਹਨਤ ਲਵਾਉਂਦਾ, ਆਪ ਵੀ ਨਾਲ ਨਾਲ ਲਾਉਂਦਾ ਬਾਈ, ਆਪ ਵੀ ਕਬੱਡੀ ਦਾ ਖਿਡਾਰੀ ਆ।
ਜੀ।
ਤੇ ਜਵਾਕਾਂ ਨੂੰ ਬਹੁਤ ਪਿਆਰ ਨਾਲ ਤੇ ਨਿਮਰਤਾ ਨਾਲ ਮਿਹਨਤ ਲਵਾਉਂਦਾ, ਕਿਸੇ ਨੂੰ ਕੋਈ ਝਿੜਕ ਨਹੀਂ ਦਿੰਦਾ ਵੀ ਤੁਸੀਂ ਐਂ ਕਰੋ। ਵਧੀਆ ਪਿਆਰ ਨਾਲ ਮਿਹਨਤ ਲਵਾਉਂਦਾ, ਜਵਾਕ ਵੀ ਬਹੁਤ ਮੋਹ ਕਰਦੇ ਆ ਬਾਈ ਦਾ।
ਜੀ, ਤੁਸੀਂ ਵੀ ਡੇਲੀ ਗਰਾਊਂਡ ਆਉਂਦੇ ਹੋ ਬਾਈ?
ਹਾਂਜੀ, ਡੇਲੀ ਆਉਂਦੇ।
ਤੁਹਾਡੇ ਇੱਥੇ ਪਿੰਡ ਦੇ ਵਿੱਚ ਇਹ ਮਤਲਬ ਇੱਕ ਹੀ ਗਰਾਊਂਡ ਆ ਜਿਹਦੇ ਵਿੱਚ ਬੱਚੇ ਵੀ ਤਿਆਰੀ ਕਰਦੇ ਆ? ਬਾਈ ਜੀ ਦੱਸ ਰਹੇ ਸੀ ਵੀ ਕ੍ਰਿਕਟ ਵੀ ਨਾਲ ਹੀ ਖੇਡਦੇ ਆ। ਵੱਖਰਾ ਨਹੀਂ ਬਣਾਇਆ ਕੋਈ ਤੁਸੀਂ?
ਨਹੀਂ ਨਹੀਂ, ਵੱਖਰਾ ਨਹੀਂ। ਇਹ ਕੰਧ ਨੂੰ ਲੈ ਕੇ ਕਾਫੀ ਅਧਿਕਾਰੀਆਂ ਨੂੰ ਮਿਲ ਚੁੱਕੇ ਆ ਜੀ, ਅਜੇ ਕੋਈ ਸੁਣਵਾਈ ਨਹੀਂ ਹੋਈ ਜੀ ਸਾਡੀ।
ਇਹ ਸਰਕਾਰ ਤਾਂ ਕਹਿੰਦੀ ਵੀ ਅਸੀਂ ਪਿੰਡਾਂ ਦੇ ਵਿੱਚ ਗਰਾਊਂਡਾਂ ਦਾ ਵਿਕਾਸ ਬਹੁਤ ਕਰ ਰਹੇ ਹਾਂ, ਪਰ ਤੁਹਾਡੇ ਪਿੰਡ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਹਜੇ ਵੀ ਇੱਕ ਹੀ ਗਰਾਊਂਡ ਆ ਜਿੱਥੇ ਬੱਚੇ ਵੀ ਉੱਥੇ ਤਿਆਰੀ ਕਰਦੇ ਆ, ਕ੍ਰਿਕਟ ਵਾਲੇ ਵੀ ਉੱਥੇ ਹੀ ਖੇਡਦੇ ਆ, ਸਾਰਾ ਕੁਝ ਇੱਕ ਗਰਾਊਂਡ 'ਚ ਹੀ ਆ। ਫਿਰ ਸਰਕਾਰ ਕਿਸ ਪੱਧਰ ਤੇ ਪ੍ਰਚਾਰ ਕਰ ਰਹੀ ਆ?
ਉਹ ਨਾਂ ਦਾ ਹੀ ਕਰਦੇ ਆ ਜੀ, ਕਿਸੇ ਦਾ ਕੋਈ ਸਰਕਾਰ ਦਾ ਤਾਂ ਖੇਡਾਂ ਨਹੀਂ ਕੋਈ ਧਿਆਨ ਹੀ ਹੈ ਨਹੀਂ ਜੀ। ਨਾਂ ਦਾ ਹੀ ਆ ਜੀ ਬਸ।
ਜੀ, ਸਾਡੇ ਨਾਲ ਨੌਜਵਾਨ ਭਾਰਤ ਸਭਾ ਤੋਂ ਬਾਈ ਮੰਗਾ ਜੀ ਮੌਜੂਦ ਨੇ। ਬਾਈ ਮੰਗੇ, ਤੁਹਾਡੇ ਪਿੰਡ ਦਾ ਇਹ ਨੌਜਵਾਨ ਬਿਲਕੁਲ ਫ੍ਰੀ ਤਿਆਰੀ ਕਰਾ ਰਿਹਾ, ਕਿਵੇਂ ਦੇਖਦੇ ਹੋ ਇਸ ਨੌਜਵਾਨ ਦੀ ਪਹਿਲ ਕਦਮੀ ਨੂੰ?
ਅਸੀਂ ਨਾ ਬਾਈ ਜਦੋਂ ਇਹ ਸ਼ੁਰੂ ਕੀਤਾ ਤੇ ਲਗਾਤਾਰ ਅਸੀਂ ਆਉਂਦੇ ਰਹੇ, ਆ ਕੇ ਬੈਠ ਜਾਂਦੇ ਸੀ ਤੇ ਕੁਝ ਬੱਚੇ ਆਉਂਦੇ ਸੀ।
ਜੀ।
ਮੇਰੇ ਯਾਦ ਆ ਕਿ ਉਹ ਨਾ ਡੰਡਿਆਂ ਨਾਲ ਖੇਡਦੇ ਸੀ ਇੱਥੇ। ਕਣਕ ਵੱਢੀ ਸੀਗੀ ਤੇ ਕਰਚੇ ਸੀ।
ਜੀ।
ਉਹ ਡੰਡਿਆਂ ਨਾਲ ਖੇਡਦੇ ਸੀ, ਮੇਰੇ ਬੇਟੇ ਦੇ ਵੀ ਅੱਖ ਤੇ ਵੱਜੀ, ਕਈ ਦਿਨ ਰੋਂਦਾ ਰਿਹਾ ਇਹ।
ਜੀ।
ਤੇ ਅਸੀਂ ਬੈਠ ਕੇ ਰਾਏ ਬਣਾਈ ਵੀ ਯਾਰ ਇਹਨਾਂ ਦੀ ਐਨਰਜੀ ਆ, ਕੁਛ ਬੱਚੇ ਆਉਂਦੇ ਸੀ ਤੇ ਮੋਬਾਈਲ ਤੇ ਗੇਮਾਂ ਖੇਡਦੇ ਸੀ ਇੱਥੇ ਆ ਕੇ। ਤੇ ਅਸੀਂ ਇਹ ਤੈਅ ਕਰਿਆ ਵੀ ਆਪਾਂ ਯਾਰ ਇਹਨਾਂ ਦੀ ਐਨਰਜੀ ਆ ਜਿਹੜੀ ਠੀਕ ਪਾਸੇ ਲਾਈਏ।
ਜੀ।
ਉਦੋਂ ਹੀ ਅਸੀਂ ਮੀਟਿੰਗ ਬੁਲਾਈ, ਸਾਡੇ ਪਿੰਡ ਦਾ ਮੁੰਡਾ ਸੀਪਾ, ਇੱਥੋਂ ਢਾਣੀਆਂ 'ਚ ਘਰ ਆ, ਉਹ ਆ ਗਿਆ, ਦੋ ਤਿੰਨ ਜਣੇ ਹੋਰ ਆ ਗਏ।
ਜੀ।
ਉਹਨਾਂ ਨੇ ਇੱਥੇ ਬਿਠਾ ਕੇ ਐਕਸਰਸਾਈਜ਼ਾਂ ਲਵਾਉਣੀਆਂ ਸ਼ੁਰੂ ਕਰਤੀਆਂ। ਮੈਂ ਬਾਈ ਨੂੰ ਬੁਲਾ ਲਿਆ, ਜਗਦੀਸ਼ ਹੋਰਾਂ ਨੂੰ। ਤੇ ਉਹ ਇਹੋ ਜਿਹਾ ਸਬੱਬ ਬਣਿਆ, ਉਹਨਾਂ ਨੇ ਚਲੋ ਉਹਦੇ ਇਹਨਾਂ ਨੂੰ ਸਹਾਇਤਾ ਕੀਤੀ, ਇਹਨਾਂ ਨੂੰ ਕੇਲੇ ਵੰਡੇ, ਸਾਰਿਆਂ ਨੂੰ ਫਲ ਫਰੂਟ ਵੰਡਿਆ ਮੁੰਡਿਆਂ ਨੇ।
ਜੀ।
ਤੇ ਉਦੋਂ ਤੋਂ ਲੈ ਕੇ ਲਗਾਤਾਰ ਮੇਰੇ ਹਿਸਾਬ ਨਾਲ ਇੱਕ ਅੱਧਾ ਦਿਨ ਹੀ ਮਿਸ ਹੋਇਆ ਹੋਣਾ।
ਜੀ।
ਵੀ ਇਹ ਬਾਈ ਦੀ ਬਹੁਤ ਮਿਹਨਤ ਆ। ਇਹਨੇ ਬਹੁਤ ਬੱਚੇ ਗਰਾਊਂਡ ਆਉਣ ਲਾ ਲਏ।
ਜੀ।
ਤੇ ਬਹੁਤ ਸਾਰੇ ਮਾਪਿਆਂ ਵੱਲੋਂ ਵੀ ਇਹ ਆ ਵੀ ਜਿਹੜੇ ਸਾਡੇ ਬੱਚੇ ਮੋਬਾਈਲ ਹੀ ਵੇਂਹਦੇ ਸੀਗੇ, ਵੀ ਹੁਣ ਇੱਥੇ ਆਉਂਦੇ ਆ, ਖੇਡਦੇ ਆ, ਐਕਸਰਸਾਈਜ਼ਾਂ ਕਰਦੇ ਆ, ਕਬੱਡੀ ਖੇਡਦੇ ਆ ਤੇ ਘਰੇ ਥੱਕ ਕੇ ਸੌਂ ਜਾਂਦੇ ਆ।
ਜੀ।
ਵੀ ਮੋਬਾਈਲ ਤੋਂ ਵੀ ਉਹਨਾਂ ਦਾ ਖਹਿੜਾ ਛੁੱਟਿਆ। ਇਹ ਵੀ ਸਾਨੂੰ ਇੱਕ ਦੋ ਮਾਪਿਆਂ ਨੇ ਤਾਂ ਕਿਹਾ।
ਜੀ।
ਫਿਰ ਇਹ ਸਕੂਲ 'ਚ ਵੀ ਇਹਨਾਂ ਦੀ ਗੇਮ ਦੇ ਵਿੱਚ ਇੰਪਰੂਵਮੈਂਟ ਹੋਈ ਆ।
ਜੀ।
ਕੁਝ ਪਿੰਡ 'ਚ ਗਾਂਧਾ ਸਿੰਘ ਵਾਲੇ 'ਚ ਪੜ੍ਹਦੇ ਆ ਤੇ ਕੁਝ ਬਾਹਮਣ ਵਾਲੇ ਪੜ੍ਹਦੇ ਆ।
ਜੀ।
ਪਿਛਲੇ ਦਿਨਾਂ 'ਚ ਇਹਨਾਂ ਦੀਆਂ ਦੋ ਟੀਮਾਂ ਬਾਹਰ ਖੇਡਣ ਗਈਆਂ। ਇੱਕ ਤਾਂ ਡੋਕ ਇਹ ਪਿੰਡ ਦੀ ਟੀਮ ਬਣਾ ਕੇ 35 ਜਾਂ 40 ਕਿਲੋ ਭਾਰ 'ਚ ਖੇਡਣ ਗਏ ਆ।
ਜੀ।
ਉੱਥੇ ਪਹਿਲਾ ਮੈਚ ਜਿੱਤੇ, ਦੂਜਾ ਮੈਚ ਹਾਰ ਗਏ। ਚਲੋ ਉਹਨਾਂ ਨਾਲ ਮੋਹ ਪੈ ਗਿਆ ਗਰਾਊਂਡ ਨਾਲ।
ਜੀ।
ਦੂਜਾ ਇਹ ਸਕੂਲ ਵੱਲੋਂ ਬੱਚੇ, ਲੜਕੀਆਂ, ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਇਹ ਕਿ ਲੜਕੀਆਂ ਖੇਡਣ ਗਈਆਂ ਤੇ ਉਹ ਲੜਕੀਆਂ ਜ਼ੋਨ ਜਿੱਤ ਗਈਆਂ।
ਜੀ।
ਵੜਿੰਗ ਜਿਹੜਾ ਉਹ ਇਹਨਾਂ ਦਾ ਕੰਪੀਟੀਸ਼ਨ ਹੋਇਆ, ਦੋ ਟੀਮਾਂ ਨੂੰ ਹਰਾ ਕੇ ਲੜਕੀਆਂ ਨੇ ਜ਼ਿਲ੍ਹਾ ਖੇਡਣ ਜਾਣਾ ਸਾਡੇ ਪਿੰਡ ਦੇ ਬੱਚਿਆਂ ਨੇ।
ਜੀ।
ਤੇ ਮੈਨੂੰ ਇਹ ਲੱਗਦਾ ਵੀ ਐਦੂੰ ਵਧੀਆ ਹੋਰ ਕੋਈ ਗੱਲ ਨਹੀਂ ਹੋ ਸਕਦੀ। ਇਸ ਨੌਜਵਾਨ ਨੇ ਇੱਕ ਤਾਂ ਜਿਹੜੇ ਸਾਡੇ ਪਿੰਡ ਦੇ ਬਹੁਤ ਪਿਆਰੇ ਬੱਚੇ ਆ ਜਿਹੜੇ, ਇਹਨਾਂ ਨੂੰ ਗੇਮ ਦੇ ਨਾਲ ਜੋੜਿਆ, ਇਹਨਾਂ ਨੂੰ ਗਰਾਊਂਡ ਦੇ ਨਾਲ ਜੋੜਿਆ।
ਜੀ।
ਤੇ ਇਹਨਾਂ ਦਾ ਵਧੀਆ ਮੋਹ ਆ ਗਰਾਊਂਡ ਦੇ ਵਿੱਚ।
ਜੀ, ਜੀ।
ਤੇ ਅਸੀਂ ਤਾਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਜਿਵੇਂ ਬੱਚੇ ਮੋਬਾਈਲਾਂ 'ਚ ਲੱਗੇ ਹੋਏ ਆ ਜਾਂ ਜਿਹੜੇ ਕੋਈ ਨੌਜਵਾਨ ਨੇ, ਉਹਨਾਂ ਦਾ ਰੁਝਾਨ ਘਟਿਆ ਗਰਾਊਂਡਾਂ ਵੱਲ। ਤੇ ਅਸੀਂ ਤਾਂ ਨੌਜਵਾਨ ਭਾਰਤ ਸਭਾ ਵੱਲੋਂ ਵੀ ਲਗਾਤਾਰ ਮੰਗ ਕਰਦੇ ਰਹੇ ਹਾਂ ਕਿ ਹਰ ਪਿੰਡ 'ਚ ਗਰਾਊਂਡ ਹੋਣਾ ਚਾਹੀਦਾ ਤੇ ਸਰਕਾਰ ਕੋਚ ਭਰਤੀ ਕਰੇ।
ਜੀ।
ਇਹ ਹੁਣ ਇਹ ਮੁੰਡੇ ਦੀ ਕੁਆਲੀਫਿਕੇਸ਼ਨ ਵੀ ਪਲੱਸ 2 ਆ।
ਜੀ।
ਤੇ ਇਹ ਐਕਸਰਸਾਈਜ਼ਾਂ ਵੀ ਕਰਨਾ ਜਾਣਦਾ, ਸਭ ਕੁਝ ਜਾਣਦਾ, ਕਬੱਡੀ ਦਾ ਖਿਡਾਰੀ ਹੈ।
ਕੋਈ ਜ਼ਿਲ੍ਹੇ ਦਾ ਅਫਸਰ, ਕਿਉਂਕਿ ਤੁਸੀਂ ਕਿਹਾ ਵੀ ਪਿਛਲੇ 3 ਮਹੀਨਿਆਂ ਤੋਂ ਲਗਾਤਾਰ ਤਿਆਰੀ ਕਰਾ ਰਹੇ ਹੋ, ਕੋਈ ਅਫਸਰ ਨਹੀਂ ਆਇਆ ਵੀ ਭਾਈ ਅਸੀਂ ਮਿਲ ਲੈਂਦੇ ਹਾਂ ਬੱਚਿਆਂ ਨੂੰ ਵੀ ਨੌਜਵਾਨ ਆਪਣੇ ਪੱਧਰ ਤੇ ਤਿਆਰੀ?
ਨਹੀਂ ਨਹੀਂ, ਉਹਨਾਂ ਨੇ ਕੋਈ ਨਹੀਂ ਕਿਹਾ ਗਾ। ਅਸੀਂ ਤਾਂ ਕਹਿਣਾ ਕਿ ਇਹੋ ਜਿਹੇ ਨੌਜਵਾਨਾਂ ਨੂੰ ਸਰਕਾਰ ਨਾਲੇ ਰੁਜ਼ਗਾਰ ਦੇਵੇ। ਇਹਨਾਂ ਨੂੰ ਸਰਕਾਰ ਕੋਈ ਕੰਟਰੈਕਟ ਬੇਸ ਤੇ ਕੋਈ ਜਾਂ ਕੋਈ ਪੱਕੇ ਜਿਵੇਂ ਵੀ ਉਹ ਭਰਤੀ ਕਰਦੇ ਆ। ਪਿਛਲੇ ਦਿਨ ਇਹਨਾਂ ਨੇ 169 ਕੋਚਾਂ ਦੀਆਂ ਪੋਸਟਾਂ ਜਿਹੜੀਆਂ ਉਹ ਕੱਢੀਆਂ, ਉਹ 'ਚ ਕੁਝ ਕੋਚ ਭਰਤੀ ਵੀ ਕਰੇ। ਇਹੋ ਜਿਹੇ ਨੌਜਵਾਨਾਂ ਨੂੰ ਕੋਚ ਭਰਤੀ ਕਰਨਾ ਚਾਹੀਦਾ ਜਿਨ੍ਹਾਂ ਦਾ ਇੰਟਰਸਟ ਆ ਜਿਹੜੇ ਬੱਚਿਆਂ 'ਚ ਰਹਿੰਦੇ ਆ, ਜਿਹੜੇ ਬੱਚਿਆਂ ਬਾਰੇ ਜਾਣਦੇ ਆ, ਜਿਹੜੇ ਉਹਨਾਂ ਨੂੰ ਖਿਡਾਉਣਾ ਚਾਹੁੰਦੇ ਆ, ਇਹਨਾਂ ਨੂੰ ਹੀ ਸਰਕਾਰ ਭਰਤੀ ਕਰੇ, ਇਹਨਾਂ ਨੂੰ ਟ੍ਰੇਨਿੰਗ ਦੇਵੇ।
ਜੀ। ਜੀ।
ਇਹਨਾਂ ਨੂੰ ਕੋਈ ਪ੍ਰੋਫੈਸ਼ਨਲ ਕੋਰਸ ਕਰਵਾਵੇ, ਨਾਲੇ ਤਾਂ ਇਹਨਾਂ ਦਾ ਰੁਜ਼ਗਾਰ ਹੋਵੇ, ਨਾਲੇ ਇਹ ਪਿੰਡ ਦੇ ਪਿੰਡ 'ਚ ਰਹਿਣ ਤੇ ਨਾਲੇ ਬੱਚਿਆਂ ਨੂੰ ਠੀਕ ਸੇਧ ਦੇ ਦੇਣ।
ਧੰਨਵਾਦ।
ਠੀਕ ਹੈ ਜੀ।
ਬੱਚੇ, ਤੇਰਾ ਨਾਮ ਕੀ ਆ?
ਹਸ਼ਮੀਤ।
ਰਸ਼ਮੀ, ਕਾਹਦੀ ਤਿਆਰੀ ਕਰਦੇ ਹੋ ਤੁਸੀਂ ਇੱਥੇ ਆ ਕੇ?
ਕਬੱਡੀ ਦੀ।
ਕਬੱਡੀ ਦੀ। ਅੱਛਾ। ਕਿੰਨਾ ਟਾਈਮ ਹੋ ਗਿਆ ਤੁਹਾਨੂੰ?
3 ਮਹੀਨੇ।
3 ਮਹੀਨੇ ਹੋ ਗਏ, ਠੀਕ। ਇਹ ਜਿਹੜੇ ਤੁਹਾਡੇ ਕੋਚ ਸਾਹਿਬ ਆ, ਇਹ ਕੋਈ ਪੈਸੇ ਪੂਸੇ ਵੀ ਲੈਂਦੇ ਆ ਤੁਹਾਡੇ ਤੋਂ?
ਨਹੀਂ।
ਬਿਲਕੁਲ ਫ੍ਰੀ ਤਿਆਰੀ ਕਰਦੇ ਹੋ ਤੁਸੀਂ? ਬਾਈ, ਕਾਹਦੀ ਤਿਆਰੀ ਕਰਦੇ ਹੋ? ਕਬੱਡੀ ਦੀ।
ਹਾਂਜੀ।
ਤੁਹਾਡੇ ਕੋਚ ਸਾਹਿਬ ਪੈਸੇ ਤਾਂ ਨਹੀਂ ਲੈਂਦੇ?
ਜੀ ਨਹੀਂ।
ਨਾਲੇ ਕਈ ਵਾਰ ਇਹ ਨਾ ਹੋਵੇ, ਕੋਚ ਸਾਹਿਬ ਨੇ ਤਾਂ ਨਹੀਂ ਆਖਿਆ ਵੀ ਤੁਸੀਂ ਨਹੀਂ ਕਹਿਣਾ?
ਜੀ ਨਹੀਂ।
ਮਤਲਬ ਕੋਚ ਸਾਹਿਬ ਪੈਸੇ ਲੈਂਦੇ ਤਾਂ ਨਹੀਂ, ਪੱਕੀ ਗੱਲ ਆ?
ਹਾਂਜੀ।
ਤੁਹਾਡੇ ਤੋਂ ਵੀ ਨਹੀਂ ਲੈਂਦੇ ਪੈਸੇ?
ਨਹੀਂ।
ਬਿਲਕੁਲ ਫ੍ਰੀ ਤਿਆਰੀ ਕਰਦੇ ਸਾਰੇ?
ਹਾਂਜੀ।
ਠੀਕ ਆ। ਤਾਂ ਬਾਈ ਜੀ, ਜਿਹੜੇ ਲੋਕ, ਲਾਸਟ ਸਵਾਲ ਤੁਹਾਡੇ ਨਾਲ, ਜਿਹੜੇ ਲੋਕ ਹਜੇ ਵੀ ਬੱਚੇ ਆ ਜਿਹੜੇ ਫੋਨਾਂ ਤੇ ਲੱਗੇ ਹੋਏ ਆ ਜਾਂ ਜਿਹੜੇ ਕਹਿੰਦੇ ਵੀ ਸਾਡੇ ਪਿੰਡ 'ਚ ਤਾਂ ਐ ਨਹੀਂ ਹੈ, ਉਹ ਨਹੀਂ ਹੈ, ਹੋਣਾ ਨਹੀਂ, ਉਹਨਾਂ ਲੋਕਾਂ ਨੂੰ ਉਹਨਾਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜੇ ਬੱਚੇ ਫੋਨਾਂ ਨਾਲ ਲੱਗੇ ਹੋਏ ਆ, ਅਸੀਂ ਇੱਥੇ ਬਹੁਤ ਮੁੰਡੇ ਆਉਂਦੇ ਸੀਗੇ, ਖੇਡਦੇ ਸੀਗੇ। ਉਹਨਾਂ ਨੂੰ ਅਸੀਂ ਬੜੇ ਪਿਆਰ ਨਾਲ ਇੱਕ ਦੋ ਵਾਰੀ ਸਮਝਾਇਆ, ਗੇਮਾਂ ਵੀ ਡਿਲੀਟ ਕੀਤੀਆਂ। ਤੇ ਫਿਰ ਥੋੜ੍ਹਾ ਜਿਹਾ ਝੜਕਣਾ ਵੀ ਪੈਂਦਾ ਜੀ। ਤੇ ਜਿਹੜੀ ਗੱਲ ਆ ਗਈ, ਮਾਪਿਆਂ ਨੂੰ ਜੀ ਬਹੁਤ ਧਿਆਨ ਦੇਣਾ ਚਾਹੀਦਾ ਜੀ, ਖਾਸ ਕਰਕੇ ਫੋਨ ਨਹੀਂ ਦੇਣੇ ਚਾਹੀਦੇ ਜਿੱਥੋਂ ਤੱਕ ਮੈਨੂੰ ਪਤਾ। ਜੇ ਦਿੱਤੇ ਆ ਤਾਂ ਮਾੜਾ ਜਿਹਾ ਉਹਨਾਂ ਨੂੰ ਉਸ ਹਿਸਾਬ ਜਿਹੇ ਨਾਲ ਦੇਣ ਵੀ ਆ ਬੱਚੇ ਵੀ ਜ਼ਿਆਦੇ ਹਾਂ, ਤੁਹਾਡੇ, ਹਾਂਜੀ, ਜ਼ਿਆਦਾ ਇੰਟਰਸਟ ਨਾ ਬਣੇ। ਬਾਕੀ ਤੁਹਾਨੂੰ ਪਤਾ ਹੀ ਸੋਸ਼ਲ ਮੀਡੀਆ ਦਾ ਅੱਜ ਜ਼ਮਾਨਾ ਵੀ ਕੀ ਕੁਛ ਚੱਲ ਰਿਹਾ। ਬਾਕੀ ਚੱਲ ਸੋਸ਼ਲ ਮੀਡੀਆ ਦਾ ਜਿਹੜਾ ਚੱਲ ਰਿਹਾ, ਜਿਹੜੇ ਗੇਮਾਂ ਖੇਡਦੇ ਨਾ ਉਹ ਜ਼ਿਆਦਾ ਹੀ ਖੁੱਭ ਜਾਂਦੇ ਆ ਤੇ ਕਈ ਬੱਚਿਆਂ ਦੀਆਂ ਇੱਥੋਂ ਤੱਕ ਵੀ ਆਈਆਂ ਖਬਰਾਂ ਵੀ ਸੁਣੀਆਂ ਵੀ ਪਾਗਲ ਤੱਕ ਹੋ ਜਾਂਦੇ ਬੱਚੇ ਗੇਮਾਂ ਖੇਡਦੇ ਖੇਡਦੇ। ਅਸੀਂ ਮਾਪਿਆਂ ਨੂੰ ਵੀ ਕਹਿ ਦਿੰਦੇ ਆ ਜੀ, ਅਸੀਂ ਬਹੁਤ ਕਹਿੰਦੇ ਆ ਜਵਾਕਾਂ ਨੂੰ, ਨਹੀਂ ਮੰਨਦੇ ਗੇ। ਤੇ
ਮਤਲਬ ਤੁਸੀਂ ਅੱਜ ਜਿਸ ਜਿਸ ਗਰਾਊਂਡ ਦੇ ਵਿੱਚ ਆਪਾਂ ਖੜ੍ਹੇ ਹਾਂ, ਕੀ ਲੱਗਦਾ ਵੀ ਜਿਸ ਤਰ੍ਹਾਂ ਬੱਚੇ ਤੁਹਾਡੇ ਕੋਲੇ ਵੱਡੀ ਗਿਣਤੀ ਦੇ ਵਿੱਚ, ਤੁਸੀਂ ਕਿਹਾ ਵੀ ਦਿਨੋਂ ਦਿਨ ਬੱਚਿਆਂ ਦੀ ਇੰਪਰੂਵਮੈਂਟ ਹੋ ਰਹੀ ਆ, ਵੱਧ ਰਹੇ ਆ ਬੱਚੇ।
ਹਾਂਜੀ।
ਕਿਸ ਤਰ੍ਹਾਂ ਦਾ ਪ੍ਰਬੰਧ ਮੰਗਦੇ ਹੋ ਗਰਾਊਂਡ ਦੇ ਵਿੱਚ, ਕਿਸ ਤਰ੍ਹਾਂ ਦਾ ਪ੍ਰਬੰਧ ਹੋਣਾ ਚਾਹੀਦਾ?
ਚਲੋ ਜੀ, ਬਾਹਲਾ ਤਾਂ ਨਹੀਂ ਵੀ ਖੇਡਣ ਜੋਗਰਾ ਤਾਂ ਹੋਣਾ ਚਾਹੀਦਾ ਵੀ ਬੱਚੇ ਹੁਣ ਆਉਂਦੇ ਆ ਹਨਾ ਜੀ, ਵੀ ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਕਈ ਵਾਰੀ ਸੱਟ ਫੇਟ ਦਾ, ਹੁਣ ਘਾਹ ਤੇ ਕਬੱਡੀ ਖੇਡਦੇ ਆ, ਉਧਰ ਮੀਂਹ ਪੈਣ ਕਰਕੇ ਪਾਣੀ ਖੜ੍ਹ ਜਾਂਦਾ ਸੀਗਾ, ਥਾਂ ਪੱਕ ਗਿਆ, ਅਸੀਂ ਗਰਾਊਂਡ ਵਹਾ ਨਹੀਂ ਸਕੇਗੇ। ਘਾਹ ਤੇ ਖੇਡਦੇ ਆ, ਘਾਹ ਤੇ ਦਿੱਕਤ ਤਾਂ ਬਹੁਤ ਆਉਂਦੀ ਆ। ਹੁਣ ਕਈਆਂ ਬੱਚਿਆਂ ਦੀਆਂ ਜਿਵੇਂ ਕੂਹਣੀਆਂ ਛਿੱਲੀਆਂ ਜਾਂਦੀਆਂ, ਗੋਡੇ ਛਿੱਲੇ ਜਾਂਦੇ ਆ ਹਨਾ, ਘਾਹ ਤੇ ਤਾਂ ਤੁਹਾਨੂੰ ਪਤਾ ਸੱਟਾਂ ਫੇਟਾਂ ਤਾਂ ਵੱਜਦੀਆਂ ਜੀ। ਉਹ ਐਂ ਜੇ ਵੀ ਹੋ ਜਾਂਦਾ ਵੀ ਯਾਰ ਕਿਸੇ ਦੇ ਸੱਟ ਫੇਟ ਨਾ ਲੱਗ ਜੇ, ਮਾਂ ਪਿਓ ਆਉਣੋਂ ਰੋਕ ਦਿੰਦੇ ਆ ਵੀ ਤੁਸੀਂ ਸੱਟ ਖਾ ਲਓਗੇ। ਪਰ ਹਜੇ ਤੱਕ ਚੱਲ ਵੀ ਬਹੁਤ ਵਧੀਆ ਰਿਸਪੌਂਸ ਆ, ਮਾਂ ਪਿਓ ਦਾ ਵੀ ਸਾਡੇ ਕਹਿੰਦੇ ਵੀ ਤੁਸੀਂ ਜਾਓ, ਵੀ ਗਰਾਊਂਡ ਭੇਜਦੇ ਆ ਵੀ ਆ।
ਡਾਈਟ ਦਾ ਕੀ ਬਾਈ ਜੀ ਮੈਨੇਜ ਕਰਦੇ ਹੋ? ਜਿਵੇਂ ਬਾਈ ਹੁਣਾਂ ਦੱਸਿਆ ਕਿ ਕੋਈ ਸਾਥੀ ਮਦਦ ਕਰ ਦਿੰਦੇ ਆ, ਕਿਵੇਂ ਮੈਨੇਜ ਕਰਦੇ ਹੋ?
ਡਾਈਟ ਦਾ ਐਂ ਹੈ ਜੀ, ਜਿਵੇਂ ਨੌਜਵਾਨ ਭਾਰਤ ਸਭਾ ਦੇ ਸਾਥੀ ਆ ਜਿੰਨੇ ਵੀ, ਕਿਤੇ ਨਾ ਕਿਤੇ ਕੋਈ ਨਾ ਕੋਈ ਵੀਰ ਸਹਾਇਤਾ ਕਰ ਦਿੰਦੇ ਆ ਵੀ ਆ ਕੇਲੇ ਲਿਆ ਦੇ ਜਾਂ ਕੋਈ ਹੁਣ ਜਿਵੇਂ ਬੱਚਿਆਂ ਲਈ ਕਿੱਟਾਂ ਤਿਆਰ ਕਰਨੀਆਂ, ਉਹ ਵੀ ਸਾਰੀਆਂ ਆਪਣੇ ਬਾਈ ਹੋਰੀ ਨੌਜਵਾਨ ਭਾਰਤ ਸਭਾ ਵੱਲੋਂ ਤਿਆਰ ਕਰ ਰਹੇ ਆ ਜੀ। ਵੀ ਐਂ ਨਹੀਂ ਗਾ ਵੀ ਜਾਂ ਵੀ ਅਸੀਂ ਪੰਚਾਇਤੀ ਫੰਡ 'ਚੋਂ ਜਾਂ ਕੋਈ ਸਰਕਾਰੀ ਕਰਕੇ ਦਊਗਾ ਜੀ, ਨਹੀਂ, ਆਪਦੇ ਲੈਵਲ ਤੇ ਜਿੰਨੀ ਕੁ ਹੋ ਸਕਦੀ ਉਨੀ ਕੁ ਕਰ ਦਿੰਦੇ ਵੀ, ਬਾਹਲਾ ਨਹੀਂ ਅਸੀਂ ਕਹਿੰਦੇ ਕਿ ਵੀ ਅਸੀਂ ਇਹਨਾਂ ਨੂੰ ਵੀ ਡੇਲੀ ਕੇਲੇ ਖਵਾਉਂਦੇ ਜਾਂ ਵੀ ਕੋਈ ਹੋਰ, ਨਹੀਂ, ਇੰਨਾ ਤਾਂ ਨਹੀਂ ਗਾ ਜੀ ਸਾਡਾ, ਬਸ ਇੰਨਾ ਵੀ ਜਿੰਨਾ ਕੁ ਹੋ ਸਕਦਾ ਉਨਾ। ਹਾਂਜੀ, ਬਜਟ ਉਨਾ ਕੁ ਕਰ ਦਿੰਦੇ ਆ।
ਸੋ ਦੋਸਤੋ, ਇਹ ਸੀ ਗੱਲਬਾਤ ਉਸ ਨੌਜਵਾਨ ਦੇ ਨਾਲ ਜਿਹੜਾ ਪਿੰਡ ਦੇ ਵਿੱਚ ਬੱਚਿਆਂ ਨੂੰ ਤਿਆਰੀ ਕਰਾਉਂਦਾ। ਤਾਂ ਤੁਹਾਨੂੰ ਉਹਨਾਂ ਦੀ ਗੱਲਬਾਤ ਕਿਵੇਂ ਲੱਗੀ, ਉਸ ਨੌਜਵਾਨ ਦਾ ਕੰਮ ਜੋ ਕੰਮ ਕਰ ਰਿਹਾ ਉਹ ਕਿਵੇਂ ਲੱਗਿਆ, ਕਮੈਂਟ ਕਰਕੇ ਆਪਣੀ ਰਾਏ ਜਿਹੜੀ ਉਹ ਜ਼ਰੂਰ ਦੇਣੀ। ਮੈਂ ਤੁਹਾਡਾ ਆਪਣਾ ਸੁਖਪ੍ਰੀਤ ਮੌੜ, ਬਹੁਤ ਬਹੁਤ ਧੰਨਵਾਦ।